ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਦੋਸਤ ਰਾਜਵੀਰ ਸਿੰਘ। ਜਿਵੇਂ ਕਿ ਦੋਸਤੋ, ਤੁਹਾਡੇ ਵਾਸਤੇ ਡੇਲੀ ਮੈਂ ਨਵੀਆਂ ਤੋਂ ਨਵੀਆਂ ਵੀਡੀਓ ਲੈ ਕੇ ਆਉਣਾ। ਅੱਜ ਆਪਣੇ ਕੋਲ ਬਹੁਤ ਹੀ ਤਜਰਬੇਕਾਰ ਸਾਡੇ ਬਜ਼ੁਰਗ ਬੈਠੇ ਹੋਏ ਆ, ਉਹਨਾਂ ਤੋਂ ਆਪਾਂ ਕੁਝ ਸਵਾਲ ਜਵਾਬ ਪੁੱਛਦੇ ਆਂ। ਇਹ ਅੰਕਲ ਜੀ ਆਪਣੇ ਕੋਲ ਪੁਰਾਣੇ ਬਜ਼ੁਰਗ ਬੈਠੇ ਆ, ਇਹਨਾਂ ਤੋਂ ਆਪਾਂ ਪੁੱਛਦੇ ਆਂ ਕਿ ਪਹਿਲਾਂ ਦੀ ਜ਼ਿੰਦਗੀ ਤੇ ਅੱਜ ਕੱਲ੍ਹ ਦੀ ਜ਼ਿੰਦਗੀ ਦੇ ਵਿੱਚ ਕੀ ਫਰਕ ਹੈ। ਹਾਂਜੀ ਪਾਪਾ ਜੀ, ਤੁਹਾਡੇ ਹਿਸਾਬ ਨਾਲ ਪਹਿਲਾਂ ਦੀ ਜ਼ਿੰਦਗੀ ਤੇ ਅੱਜ ਕੱਲ੍ਹ ਦੀ ਜ਼ਿੰਦਗੀ ਦੇ ਵਿੱਚ ਕੀ ਫਰਕ ਹੈ?
ਪਹਿਲਾਂ ਤਾਂ ਸਹੀ ਪੁੱਛਦਾ ਕਿ ਮਾਂ ਬੱਚੇ ਪਾਲੇ ਵਾਲੇ ਵਕਤ ਨਾਲ ਤੇ ਹੁਣ ਤਾਂ ਮੌਜ ਲੈਣ ਡਏ ਨੇ ਆਪੋ ਆਪਣੀ ਥਾਂ ਥਾਂ।
ਹਾਂਜੀ, ਹਾਂਜੀ। ਜਿਵੇਂ ਕਿ ਬਾਪੂ ਜੀ, ਪਹਿਲਾਂ ਤੇ ਸੁੱਖ ਸੁਵਿਧਾ ਵੀ ਨਹੀਂ ਹੈਗੀ, ਨਾ ਕੋਈ ਸ਼ਹਿਰ ਬਾਜ਼ਾਰ ਜਾਣ ਨੂੰ ਕੋਈ ਬੱਸ, ਨਾ ਕੋਈ ਗੱਡੀ, ਨਾ ਕੋਈ ਆਪਣਾ ਮੋਟਰਸਾਈਕਲ ਨਹੀਂ ਹੈਗਾ।
ਕੋਈ ਮਸਲਾ ਹੱਲ ਨਹੀਂ।
ਤੇ ਜਿਵੇਂ ਕਿ ਸੜਕਾਂ ਵੀ ਨਹੀਂ ਹੁੰਦੀਆਂ।
ਨਾ, ਨਾ। ਤੇ ਹੁਣ ਤਾਂ ਮੌਜਾਂ ਲੈਣ ਡਏ।
ਤੁਸੀਂ ਬੜੀ ਤਪੱਸਿਆ ਕੀਤੀ ਆਪਣੇ। ਅੱਜ ਕੱਲ੍ਹ ਤੇ ਫਿਰ ਵੀ ਮੁੰਡੇ ਕਹਿੰਦੇ ਅਸੀਂ ਬੜੇ ਔਖੇ ਆਂ।
ਚਲੋ, ਉਹ ਤਾਂ ਆਪਣੇ ਥਾਂ ਦਾ ਹੀ ਪਤਾ ਹੁੰਦਾ, ਜਿਹਦੇ ਧੀ ਪੁੱਤ ਕੰਮ ਨਹੀਂ ਕਰਦੇ, ਉਹਦੇ ਤਾਂ ਔਖੇ ਹੋਣਾ ਹੀ ਆ।
ਸਹੀ ਗੱਲ ਹੈ।
ਤੇ ਕਈਆਂ ਦੀ ਔਲਾਦ ਪਤਾ ਕਿਹੋ ਜਿਹੀ ਹੁੰਦੀ ਆ? ਹਾਂਜੀ। ਜੂਆ ਖੇਡ ਲਾ, ਸ਼ਰਾਬ ਪੀ ਲਾ, ਉਹ ਕਰ ਲਾ। ਜਿਹੜੇ ਬਚੇ ਉਹ ਤਾਂ ਬਚੇ, ਉਹ ਸਾਨੂੰ ਸਭ ਪਤਾ ਹੈ ਘਰਾਂ ਦੇ ਵਿੱਚ ਜਿਹੜੇ ਬਚੇ ਹੋਏ ਕੰਮ ਤੋਂ।
ਹਾਂਜੀ, ਹਾਂਜੀ। ਤੇ ਤੁਸੀਂ ਬਹੁਤ ਮਿਹਨਤ ਕੀਤੀ ਹੈ, ਜਿੱਦਾਂ ਇਹ ਯਾਨੀ ਕਿ ਆਪਾਂ ਡੰਗਰ ਵੀ ਹੁੰਦੇ ਸੀ ਤੇ ਏਦਾਂ ਖੋਤੀਆਂ ਤੇ ਜਾਂ ਖੋਤਿਆਂ ਤੇ ਆਪਾਂ ਪੱਠੇ ਲੈ ਕੇ ਆਉਂਦੇ ਸੀ। ਕਿੱਦਾਂ, ਕਿਉਂਕਿ ਉਦੋਂ ਕਿਹੜੇ ਨੌਕਰੀ ਪੇਸ਼ੇ ਹੁੰਦੇ ਸੀ, ਪੜ੍ਹਾਈਆਂ ਵੀ ਨਹੀਂ ਹੁੰਦੀਆਂ ਇੰਨੀਆਂ।
ਨਾ, ਨਾ, ਕੋਈ ਨਾ।
ਬੜੀ ਮਿਹਨਤ ਨਾਲ ਇੱਥੋਂ ਤੱਕ ਪਹੁੰਚੇ ਤੁਸੀਂ।
ਬਿਲਕੁਲ।
ਤੇ ਅੱਜ ਕੱਲ੍ਹ ਦੇ ਆਪਣੇ ਬੱਚੇ ਕੰਮ ਕਰਕੇ ਖੁਸ਼ ਹੀ ਨਹੀਂ, ਤੇ ਜੇ ਉੱਠੇ ਜਵਾਨ ਕੀਤੇ ਹੀ ਆਪਾਂ ਤੇ ਉੱਠਦੇ ਹੀ ਨਸ਼ੇ ਨੂੰ ਲੱਗ ਗਏ 15-15, 20-20 ਸਾਲਾਂ ਦੇ।
ਇਹ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਭਾਊ, ਪੰਜੇ ਉਂਗਲਾਂ ਇੱਕੋ ਜਿਹੀਆਂ ਥੋੜ੍ਹੀਆਂ ਹੁੰਦੀਆਂ।
100 ਦੇ ਵਿੱਚੋਂ ਮੇਰੇ ਹਿਸਾਬ ਨਾਲ ਜਿਹੜੇ ਨਸ਼ੇ ਤੋਂ ਬਚੇ ਆ, 10% ਹੋਣਗੇ। ਕੀ ਖਿਆਲ ਤੇਰਾ?
ਏਦਾਂ ਹੀ।
ਇੰਨੇ ਕੁ ਨਾ, 10% ਹੀ ਬਚੇ ਨੇ, 90% ਤੇ ਸਭ ਕੰਮ ਖਤਮ।
ਲੰਘੇ ਪਏ ਆ, ਲੰਘੇ ਪਏ ਆ। ਤਾਕਤ ਤੂਕਤ ਕੋਈ ਨਹੀਂ ਅੱਜ ਕੱਲ੍ਹ ਜਾਨ ਜੂਨ।
ਤਾਕਤ ਬਾਤ ਖਤਮ ਕਿ ਤਾਕਤ ਤੈਨੂੰ ਪਤਾ ਹੀ ਹੈ, ਤਾਕਤ ਨਹੀਂ, ਤਾਕਤ ਦਾ ਪਤਾ ਹੀ ਹੈ, ਤਾਕਤ ਕਿੱਥੋਂ ਰਹਿਣੀ ਹੈ। ਇਹ ਹੁਣ ਜਿੱਦਾਂ ਤੇਰੇ ਨਾਲ ਬਾਪੂ ਨਾਲ ਗੱਲ ਕਰ ਲਿਆ, ਇਹ ਭਾਈ ਖਾਂਦੇ ਘਿਓ। ਅੱਛਾ। ਘਿਓ ਨਾਲੇ ਖਾਂਦੇ ਨੇ ਨਸ਼ਾ। ਹਾਂ। ਘਿਓ ਤੇ ਨਸ਼ੇ 'ਚ ਕਿੰਨਾ ਫਰਕ ਆ?
ਬੜਾ, ਬੜਾ।
ਨਹੀਂ?
ਹਾਂਜੀ, ਹਾਂਜੀ।
ਮੈਂ ਘਿਓ ਤੇ ਨਸ਼ੇ 'ਚ ਕਿੰਨਾ ਫਰਕ ਆ?
ਸਹੀ ਗੱਲ।
ਹੁਣ ਮੈਨੂੰ ਇਹ ਯਾਦ ਆ ਵੀ ਕਿਲੋ ਪਹਿਲੀ ਮੱਝ ਦਾ ਕੋਈ ਪੀ ਨਹੀਂ ਸਕਦਾ ਬੋਲਾ। ਅਸੀਂ ਪੀਂਦੇ ਰਹੇ ਆਂ।
ਲਾ ਕੇ ਪੀ ਜਾਂਦੇ ਸੀ।
ਪੀਂਦੇ ਰਹੇ ਆਂ। ਜਾਂ ਹੁਣ ਅੱਧਾ ਕਿਲੋ ਨਹੀਂ ਪੀ ਸਕਦੇ।
ਸਹੀ ਗੱਲ ਹੈ।
ਹਾਂ। ਗੁੜ ਲੈ ਲੈਣਾ ਨਾਲ ਤੇ ਪੀ ਲੈਣਾ ਨਾਲ ਕੀ।
ਤੇ ਅੱਜ ਕੱਲ੍ਹ ਦੁੱਧ ਨਹੀਂ ਪੀਤਾ ਜਾਂਦਾ ਤੇ ਇਹਨੂੰ ਆਫਰ ਗਏ ਆ।
<laughs> ਉਹ ਤਾਂ ਇਹਨਾਂ ਦੀ ਕਿਸਮਤ ਆ।
ਸਹੀ ਗੱਲ ਹੈ।
ਕਈ ਵਾਰੀ ਨਾ ਜਿੱਦਾਂ ਹੁਣ ਇਹ ਆਖਦੇ ਨੇ ਨਾ, ਜਿੱਦਾਂ ਮੰਨ ਲਾ ਮੈਂ ਹੀ ਨਹੀਂ ਪੜ੍ਹਿਆ। ਹਾਂਜੀ। ਉਹ ਕਈ ਵਾਰੀ ਭਾਪੇ ਨਹੀਂ ਆਖਦੇ ਹੁੰਦੇ ਜਦੋਂ ਜੀ ਯਾਰ ਗਰੀਬੀਆਂ ਹੁੰਦੀਆਂ ਸੀ। ਤੇ ਆਪਾਂ ਇਹਨੂੰ ਪਤਾ ਹੀ ਆ, ਇਹ ਵੀ ਪੜ੍ਹਿਆ ਅੱਠ, ਤੇ ਦਾਦਾ ਪੜ੍ਹਿਆ ਸੀ। ਹਾਂਜੀ। ਮੈਂ ਕਈ ਵਾਰੀ ਆਹਨਾ ਨਾ ਵੀ ਅੰਗਰੇਜ਼ਾਂ ਦੇ ਵੇਲੇ ਜਦੋਂ ਇਹਨਾਂ ਨੂੰ ਪੜ੍ਹਾਇਆ ਸੀ, ਉਦੋਂ ਕਿੰਨੀ ਗਰੀਬੀ ਹੁੰਦੀ ਸੀ।
ਸਹੀ ਗੱਲ ਹੈ।
ਗੱਲ ਹੈਗੀ ਹੈ ਨਾ? ਹਾਂ। ਉਦੋਂ ਕਿੰਨੀ ਗਰੀਬੀ ਸੀ ਜਦੋਂ ਅੰਗਰੇਜ਼ਾਂ ਦੇ ਵੇਲੇ ਇਹਨਾਂ ਨੂੰ ਪੜ੍ਹਾ ਕੇ ਘੱਤਿਆ।
ਨਹੀਂ, ہن تے آپاں نے غریبی آ۔ ہن تے میں سرکاری سکول چ تے فری پڑھائیاں، کنا کو خرچہ لیندے؟ آہو۔ جا کے نہیں خوش تے۔
جا کے نہیں خوش، کجھ اپنے بچیاں چ وی ماڑیاں عادتاں ہے۔
بچیاں چ وی ہیگیاں، کوئی ماں پیو چ وی کمیاں ہیگیاں نا۔ ہاں جی۔ بچیاں چ وی ہیگیاں، کوئی ماں پیو چ وی ہیگیاں۔
صحیح گل اے۔
نہیں، ہن کئی ایتھے منڈے توں ویکھ لا کہ جنہاں دا ماں پیو کم کردا۔ ہاں جی۔ تے بچے کم نہیں کردے۔ ہاں جی۔ اوتھے کیہنوں توں آکھیں گا وی کون غلط آ، ماں پیو کہ بچے؟ اپنے منڈے ای غلط ایہدے وچ،
آہو، ماں پیو وی غلط
ہیگا اے۔ ہن جداں من لا سکول بچے ای جاندے آ، تے کئی آ کے پچھدے نہیں کہ توں پڑھ کے کی آیا، کی تینوں کم ملیا۔
جدوں آپاں پچھنا ای نہیں کسے تے وی کتھے پھر آیا یا
اوہنے لاہ کے، اوہ جدوں اوہنے لاہ کے بستہ مارنا، چلو جی، اوہنے پچھنا نہیں وی تینوں کم کی دتا میڈم نے، کی نہیں۔ ایہہ اپنا وی تے فرض بندا نا۔
چلو ٹھیک اے دوستو، جیویں کہ تہانوں پتا لگا کہ کلی بچیاں دی نہیں غلطی ہوندی، ماں پیو دی وی غلطی نال ای ہوندی۔ اوہناں نوں گائیڈ کرو، پچھو اوہناں نوں کتھوں آیا، کتھے گیا۔ ٹھیک اے جی، اوکے جی، thank you, ست سری اکال۔